ਉਹਨਾਂ ਦੀ ਤਬਾਹੀ ਦਾ ਤਰੀਕਾ ਬਿਲਕੁਲ ਵੱਖਰਾ ਸੀ, ਜਿਸ ਕਾਰਨ ਉਹਨਾਂ ਦੀ ਸਾਂਭ-ਸੰਭਾਲ ਵੀ ਵੱਖ-ਵੱਖ ਤਰੀਕਿਆਂ ਨਾਲ ਹੋਈ। ਪੌਂਪੇਈ ਜਵਾਲਾਮੁਖੀ ਤੋਂ ਥੋੜ੍ਹਾ ਦੂਰ ਸੀ। ਉਸ 'ਤੇ ਪਹਿਲਾਂ ਘੰਟਿਆਂ ਤੱਕ ਸੁੱਕੀ, ਹਲਕੀ ਸੁਆਹ ਅਤੇ ਪਿਊਮਿਸ ਪੱਥਰਾਂ ਦੀ ਬਾਰਿਸ਼ ਹੋਈ। ਇਸ ਨੇ ਸ਼ਹਿਰ ਨੂੰ ਲਗਭਗ 4 ਤੋਂ 6 ਮੀਟਰ ਮੋਟੀ ਪਰਤ ਹੇਠ ਦੱਬ ਦਿੱਤਾ। ਇਸ ਨਾਲ ਇਮਾਰਤਾਂ ਦੀਆਂ ਉੱਪਰਲੀਆਂ ਮੰਜ਼ਲਾਂ ਅਤੇ ਛੱਤ ਤਾਂ ਢਹਿ ਗਈਆਂ, ਪਰ ਇਸ ਨੇ ਹੇਠਾਂ ਦੀਆਂ ਚੀਜ਼ਾਂ ਨੂੰ ਤੁਰੰਤ ਸਾੜਿਆ ਨਹੀਂ। ਬਾਅਦ ਵਿੱਚ ਆਏ ਪਾਇਰੋਕਲਾਸਟਿਕ ਫਲੋ ਨੇ ਬਾਕੀ ਬਚੇ ਲੋਕਾਂ ਨੂੰ ਮਾਰ ਦਿੱਤਾ, ਪਰ ਸ਼ਹਿਰ ਪਹਿਲਾਂ ਹੀ ਕਾਫ਼ੀ ਹੱਦ ਤੱਕ ਦਬਿਆ ਹੋਇਆ ਸੀ। ਇਸ ਦੇ ਉਲਟ ਹਰਕੁਲੇਨੀਅਮ ਜਵਾਲਾਮੁਖੀ ਦੇ ਬਹੁਤ ਨੇੜੇ ਸੀ। ਉਸ 'ਤੇ ਸੁਆਹ ਦੀ ਬਾਰਿਸ਼ ਘੱਟ ਹੋਈ, ਪਰ ਉਹ ਪਾਇਰੋਕਲਾਸਟਿਕ ਫਲੋ ਦਾ ਪਹਿਲਾ ਅਤੇ ਸਭ ਤੋਂ ਗਰਮ ਸ਼ਿਕਾਰ ਬਣਿਆ। ਇਹ ਗਰਮ, ਗਿੱਲਾ ਵਹਾਅ ਅਤੇ ਗਰਮ ਚਿੱਕੜ ਵਾਂਗ ਸ਼ਹਿਰ ਵਿੱਚ ਭਰ ਗਿਆ। ਇਸ ਨੇ ਇਮਾਰਤਾਂ ਨੂੰ ਤੋੜਿਆ ਨਹੀਂ, ਬਲਕਿ ਉਹਨਾਂ ਨੂੰ ਹੇਠਾਂ ਤੋਂ ਉੱਪਰ ਤੱਕ ਭਰ ਦਿੱਤਾ। ਇਸ ਬੇਹੱਦ ਗਰਮ ਨੇ ਲੱਕੜ, ਕੱਪੜੇ, ਭੋਜਨ ਅਤੇ ਇੱਥੋਂ ਤੱਕ ਕਿ ਪਪਾਇਰਸ 'ਤੇ ਲਿਖੀਆਂ ਕਿਤਾਬਾਂ ਵਰਗੀਆਂ ਜੈਵਿਕ ਚੀਜ਼ਾਂ ਨੂੰ ਤੁਰੰਤ ਕਾਰਬਨਾਈਜ਼ ਕਰ ਦਿੱਤਾ, ਯਾਨੀ ਕੋਲੇ ਵਿੱਚ ਬਦਲ ਦਿੱਤਾ।